ਮੇਰੇ ਕੋਲ ਸਾਡੇ ਗੁਆਂਢ 'ਚੋਂ ਇੱਕ ਨੌਜਵਾਨ ਆਇਆ, ਕਹਿਣ ਲੱਗਾ, ਤਾਇਆ, ਜਿਹੜਾ ਅਕਾਲੀ ਦਲ ਆ ਇਹਦਾ ਪ੍ਰਧਾਨ ਕਿਹਨੇ ਬਣਾਇਆ, ਕੌਣ ਬਣਾਉਂਦਾ? ਮੈਂ ਕਿਹਾ ਭਾਈ ਅਸੀਂ ਤਾਂ ਨਿੱਕੇ ਹੁੰਦਿਆਂ ਤੋਂ ਸੁਣਦੇ ਆਉਂਦੇ ਹਾਂ ਵੀ ਇਹ ਤਾਂ ਉਤਲਾ ਹੀ ਬਣਾਉਂਦਾ। ਉਤਲਾ ਹੁਣ ਜਿਹੜੇ ਸਾਡੇ ਵਰਗੇ ਭੋਲੇ ਲੋਕ ਆ, ਅਸੀਂ ਤਾਂ ਉਤਲਾ ਰੱਬ ਨੂੰ ਹੀ ਸਮਝਦੇ ਰਹੇ, ਪਰ ਹੁਣ ਸਮਝ ਆਈ ਅਤੇ ਇਸ ਫੀਲਡ ਦੇ ਵਿੱਚ ਆਏ ਵੀ ਉਤਲਾ ਇਹ ਤਾਂ ਸੈਂਟਰ ਨੂੰ ਕਹਿੰਦੇ ਆ, ਉਤਲਾ ਸੈਂਟਰ ਨੇ, ਜਿਹੜਾ ਸੈਂਟਰ ਨੂੰ ਸੂਟ ਕਰਦਾ ਉਹੀ ਦਲ ਆ, ਉਹੀ ਪ੍ਰਧਾਨ ਆ, ਉਹੀ ਅਕਾਲੀ ਆ। ਬਣਾਉਂਦਾ ਉਤਲਾ ਕੌਣ ਆ? ਸੈਂਟਰ। ਜਿਹੜਾ ਸੈਂਟਰ ਨਾਲ ਹੱਥ ਮਿਲਾ ਲੈਂਦਾ ਉਹੀ ਅਕਾਲੀ ਦਲ ਆ, ਉਹੀ ਪੰਥਕ ਆ, ਉਹੀ ਪ੍ਰਧਾਨ ਹੈ ਅਤੇ ਉਹੀ ਬਣਦੇ ਆਉਂਦੇ ਆ। ਪੰਥ ਤਾਂ ਵਿਲਕਦਾ ਫਿਰਦਾ, ਚੀਕਾਂ ਮਾਰਦਾ ਫਿਰਦਾ, ਪੰਥ ਦੀ ਕੌਣ ਸੁਣਦਾ, ਪੰਥ ਦੇ ਬਣਾਇਆ ਕੌਣ ਬਣਦਾ? ਆਪਾਂ ਦੇਖ ਸਕਦੇ ਹਾਂ ਵੀ ਇਹ ਤਾਂ ਸੈਂਟਰ ਨੂੰ ਹੀ ਉਤਲਾ ਸਮਝਦੇ ਆ, ਰੱਬ ਤੋਂ ਤਾਂ ਡਰਦੇ ਨਹੀਂ।